ਸਵਾਗਤ ਹੈ ਜੀ ਚੈਨਲ ਸੁਰਿੰਦਰ ਗੁਲਾਟੀ ਤੇ। ਅੱਜ ਤਲਵੰਡੀ ਭਾਈ ਦੀ ਪੁਲਿਸ ਨੂੰ ਉਸ ਵਕਤ ਵੱਡੀ ਸਫਲਤਾ ਮਿਲੀ ਜਦੋਂ ਚੋਰੀ ਦੇ ਛੇ ਮੋਟਰਸਾਈਕਲ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸਬੰਧ ਵਿੱਚ ਤਲਵੰਡੀ ਭਾਈ ਪੁਲਿਸ ਥਾਣੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਆਜੋ ਸੁਣਦੇ ਹਾਂ ਇਸ ਸੰਬੰਧੀ ਕੀ ਕਿਹਾ ਉਪ ਕਪਤਾਨ ਪੁਲਿਸ ਫਿਰੋਜ਼ਪੁਰ ਸ਼੍ਰੀ ਰਣਧੀਰ ਕੁਮਾਰ ਨੇ।
ਸਰ, ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਜੋ ਅੱਜ ਸਰ ਮੋਟਰਸਾਈਕਲ ਜ਼ਬਤ ਕੀਤੇ ਗਏ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਮਿਸ ਸੌਮਿਆ ਮਿਸ਼ਰਾ ਜੀ ਵੱਲੋਂ ਨਿਰਦੇਸ਼ ਸੀਗੇ ਕਿ ਜਿਹੜੀ ਚੋਰੀ ਦੀ ਘਟਨਾਏਂ ਹੋ ਰਹੀ ਹੈ, ਉਹਨੂੰ ਰੋਕਣ ਲਈ ਇੱਕ ਵਿਸ਼ੇਸ਼ ਟੀਮ ਦਾ ਗਠਨ ਕੀਤਾ ਜਾਏ, ਤੇ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਡੀਐਸਪੀ ਸੀਏਡਬਲਯੂਸੀ ਪ੍ਰਦੀਪ ਜੀ ਦੇ ਰਹਿਨੁਮਾਈ ਹੇਠ ਇੱਕ ਸਪੈਸ਼ਲ ਟੀਮ ਦਾ ਗਠਨ ਐਸਐਚਓ ਤਲਵੰਡੀ ਭਾਈ ਜੀ ਦੇ ਲੀਡਰਸ਼ਿਪ ਵਿੱਚ ਹੋਇਆ ਸੀ। ਆਹ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦ ਛੇ ਮੋਟਰਸਾਈਕਲ ਚੋਰੀ ਕਰਨੇ ਵਾਲਾ ਚੋਰ ਗੁਰਸੇਵਕ ਦੀ ਗ੍ਰਿਫਤਾਰੀ ਹੋਈ, ਨਾਲ ਦੇ ਨਾਲ ਜਿਹੜੀ ਛੇ ਮੋਟਰਸਾਈਕਲ ਹੈ ਉਹ ਵੀ ਬਰਾਮਦ ਹੋਈ ਹੈ। ਪੁੱਛਗਿੱਛ ਵਿੱਚ ਇਹਨੇ ਮੰਨਿਆ ਹੈ ਕਿ ਇਹ ਮੋਟਰਸਾਈਕਲ ਹੈ ਮੋਗਾ, ਫਰੀਦਕੋਟ ਤੇ ਫਿਰੋਜ਼ਪੁਰ ਜ਼ਿਲ੍ਹਾ ਤੋਂ ਵੱਖ-ਵੱਖ ਥਾਵਾਂ ਤੋਂ ਇਹ ਚੋਰੀ ਕਰਕੇ ਲਾਇਆ ਸੀ। ਮੋਟਰਸਾਈਕਲ ਦੇ ਚੇਸਿਸ ਨੰਬਰ ਤੇ ਇੰਜਨ ਨੰਬਰ ਦਾ ਯੂਜ਼ ਕਰਦੇ ਹੋਏ ਮਾਲਕੋਂ ਦੀ ਪਛਾਣ ਕੀਤੀ ਗਈ ਹੈ, ਤੇ ਉਹਨਾਂ ਨਾਲ ਵੀ ਰਾਬਤਾ ਕਰਕੇ ਉਹਨੂੰ ਜਿਹੜੀ ਹੈਗੀ ਮੋਟਰਸਾਈਕਲ ਉਹ ਐਜ਼ ਪਰ ਲਾਅ ਉਹਨੂੰ ਸੌਂਪੀ ਜਾਊਗੀ। ਅੱਗੇ ਵੀ ਇਸ ਪ੍ਰਕਾਰ ਦੀ ਜਿਹੜੀ ਕਾਰਵਾਈ ਹੈ ਚੋਰਾਂ ਤੇ ਲੁੱਟ ਖੋਹ ਕਰਨ ਵਾਲੇ ਗਿਰੋਹਾਂ ਦੇ ਖਿਲਾਫ ਜਾਰੀ ਰਹੇਗੀ। ਧੰਨਵਾਦ ਜੀ।